ਹਲਕਾ ਜਗਰਾਉਂ ਤੋਂ ਆਮ ਆਦਮੀ ਪਾਰਟੀ ਉਮੀਦਵਾਰ ਬੀਬੀ ਸਰਬਜੀਤ ਕੌਰ, ਪਿਛਲੇ ਬੀਤੇ ਦਿਨੀ ਉਹਨਾਂ ਦਾ ਬਹੁਤ ਭਿਆਨਕ ਰੋਡ ਐਕਸੀਡੇਂਟ ਹੋ ਗਿਆ ਸੀਗਾ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ ਤੇ ਇਸ ਮੌਕੇ ਅਸੀਂ ਉਹਨਾਂ ਦੇ ਕੋਲ ਪਹੁੰਚੇ ਹਾਂ। ਮੋਗਾ ਦੇ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਗੱਲਬਾਤ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਕਰਾਂਗੇ। ਬੀਬੀ ਜੀ, ਸਭ ਤੋਂ ਪਹਿਲਾਂ ਕਿਵੇਂ ਆ ਕੰਡੀਸ਼ਨ ਆ ਤੁਹਾਡੀ ਹੁਣ?
ਪਹਿਰੇਦਾਰ ਨਿਊਜ਼ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਓ ਫਤਿਹ ਦੀ ਸਾਂਝ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਠੀਕ ਹੈ, ਅੱਗੇ ਨਾਲੋਂ ਬੈਟਰ ਫੀਲ ਕਰ ਰਹੀ ਹਾਂ।
ਜਿੱਦਾਂ ਆਪਣੇ ਵੋਟਰ ਨੇ, ਸਪੋਰਟਰ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਇਹ ਬਹੁਤ ਭਿਆਨਕ ਐਕਸੀਡੇਂਟ ਸੀਗਾ ਤੇ ਵੋਟਰਾਂ ਦੇ ਵਿੱਚ ਮਨੋਬਲ ਥੋੜ੍ਹਾ ਜਿਹਾ ਟੁੱਟ ਜਾਂਦਾ ਵਾ, ਉਹਨਾਂ ਦੀ ਸਪੋਰਟ ਦੇ ਲਈ, ਉਹਨਾਂ ਦਾ ਮਨੋਬਲ ਵਧਾਉਣ ਦੇ ਲਈ ਕੀ ਤੁਸੀਂ?
ਮੈਂ ਤਾਂ ਆਪਣੇ ਸਾਰੇ ਵੀਰਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦੀ ਹਾਂ, ਆਜ਼ਾਦੀ ਦੀ ਦੂਜੀ ਜੰਗ ਆ। ਕੋਈ ਵੀ ਆਜ਼ਾਦੀ ਦੀ ਜੰਗ ਇਕੱਲਾ ਬੰਦਾ ਨਹੀਂ ਜਿੱਤ ਸਕਦਾ, ਸਾਰੇ ਯੋਧੇ ਆ। ਸਾਰੇ ਜਾਣੇ ਆਪਣੇ ਆਪਣੇ ਮੋਰਚੇ ਸੰਭਾਲ ਲਈਏ ਤਾਂ ਆਪਾਂ ਇਹ ਆਜ਼ਾਦੀ ਦੀ ਦੂਸਰੀ ਜੰਗ ਪੱਕਾ ਜਿੱਤਾਂਗੇ। ਜਿਹੜੇ ਮੁੱਦਿਆਂ ਨਾਲ ਆਪਾਂ ਲੜ ਰਹੇ ਹਾਂ, ਉਹ ਲੜਾਈ ਕੋਈ ਮੇਰੀ ਇਕੱਲੀ ਦੀ ਨਹੀਂ ਹੈ। ਮੈਂ ਰਹਾਂ ਜਾਂ ਨਾ ਰਹਾਂ, ਤਾਂ ਇਹ ਗੱਲ ਪੱਕੀ ਹੈ ਵੀ ਆਪਾਂ ਸਾਰੇ ਉਸ ਨਵੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਸਮਾਜ ਸਿਰਜਣ ਜਾ ਰਹੇ ਹਾਂ, ਜਿਹੜਾ ਸਾਡੇ ਰਹਿਣ ਦੇ ਲਾਇਕ ਹੋਏ, ਉਹ ਆਪਾਂ ਸਾਰੇ ਰਲ ਕੇ ਸਿਰਜਾਂਗੇ।
ਤੇ ਹਲਕੇ ਦੇ ਵਿੱਚ ਹੁਣ ਤੁਸੀਂ ਹਸਪਤਾਲ ਹੋ ਹੈਗੇ ਹੋ, ਤੁਸੀਂ ਹਲਕੇ ਦੇ ਵਿੱਚ ਵਿਚਰ ਨਹੀਂ ਸਕਦੇ ਅਜੇ, ਤੇ ਤੁਹਾਤੋਂ ਬਾਅਦ ਵਿੱਚ ਕੌਣ ਹੈ ਜਿਹੜਾ ਜ਼ਿੰਮੇਵਾਰੀ ਹਲਕੇ ਦੇ ਵਿੱਚ ਕੋਈ ਸੰਭਾਲ ਰਿਹਾ ਵਾ?
ਇੱਕ ਮੇਰੇ ਕੰਪੇਨ ਮੈਨੇਜਰ ਅਮਨ ਮੋਹੀ ਤੇ ਦੂਜਾ ਸਾਡੇ ਸਾਰੇ ਹਲਕੇ ਦੇ ਵਲੰਟੀਅਰਸ, ਸਾਰੇ ਆਪਣੇ ਆਪਣੇ ਮੋਰਚੇ ਸੰਭਾਲੀ ਬੈਠੇ ਆ। ਮੈਂ ਹੈਗੀ ਆ ਮਾਨਸਿਕ ਤੌਰ ਤੇ ਉਹਨਾਂ ਦੇ ਨਾਲ ਆ, ਸਰੀਰਕ ਤੌਰ ਤੇ ਨਹੀਂ ਹੈ, ਪਰ ਕੋਈ ਗੱਲ ਨਹੀਂ, ਉਹ ਕੰਮ ਕਰ ਰਹੇ ਆ।
ਕੋਈ ਆਮ ਆਦਮੀ ਪਾਰਟੀ ਦਾ ਨੁਮਾਇੰਦਾ, ਕੋਈ ਲੀਡਰ ਕਿਸੇ ਚੋਂ ਵੱਡੇ ਪੱਧਰ ਤੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ, ਕੋਈ ਹਾਲ ਚਾਲ ਪੁੱਛਣ ਲਈ ਆਇਆ ਜਾਂ ਕਿਸੇ ਦਾ ਫੋਨ ਆਇਆ ਹੋਵੇ ਤੁਹਾਡੇ ਕੋਲ?
ਮੈਨੂੰ ਸਭ ਦਾ ਰਾਤੀ ਸੰਜੇ ਸਿੰਘ ਜੀ ਮਿਲ ਕੇ ਗਏ ਆ, ਉਹਨਾਂ ਦੇ ਫਾਦਰ ਸਪੈਸ਼ਲੀ ਯੂਪੀ ਤੋਂ ਆਏ। ਅਰਵਿੰਦ ਕੇਜਰੀਵਾਲ ਜੀ ਦੇ ਉਸੇ ਦਿਨ ਤੋਂ ਲਗਾਤਾਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਫੋਨ ਆ ਰਹੇ ਆ। ਸਾਡੇ ਰਿਸ਼ੀ ਦੁਬੇ ਜੀ, ਕਪਿਲ ਭਾਰਦਵਾਜ ਜੀ, ਅਮਰੀਸ਼ ਸ਼ਰਮਾ ਜੀ ਐਂਡ ਲੋਕਲ ਹਰਜੋਤ ਬੈਂਸ ਜੀ, ਅਹਿਬਾਬ ਗਰੇਵਾਲ, ਦਲਜੀਤ ਭੋਲਾ, ਮੇਰੀ ਪਾਰਟੀ ਦੇ ਸਾਰੇ ਜਿੰਨੇ ਕੈਂਡੀਡੇਟਸ ਆ, ਤਕਰੀਬਨ ਸਭ ਦੇ ਫੋਨ ਆ ਚੁੱਕੇ ਆ ਤੇ ਸਾਰੇ ਹਲਕੇ ਦੇ ਵਲੰਟੀਅਰਸ ਮੈਨੂੰ ਆ ਕੇ ਮਿਲ ਕੇ ਜਾ ਚੁੱਕੇ ਆ।
ਕੀ ਲੱਗ ਰਿਹਾ ਹਲਕੇ ਦੇ ਵਿੱਚ ਮਾਹੌਲ ਕਿੱਦਾਂ ਦਾ ਲੱਗ ਰਿਹਾ ਆਮ ਆਦਮੀ ਪਾਰਟੀ ਦੇ ਪ੍ਰਤੀ ਜੇ ਆਪਾਂ ਗੱਲ ਕਰੀਏ?
117 ਦੀਆਂ 117 ਸੀਟਾਂ ਲੈ ਕੇ ਜਾਵਾਂਗੇ, ਕਿਉਂਕਿ ਦੁਸ਼ਮਣਾਂ ਦੇ ਖੇਮੇ 'ਚ ਤੂਫਾਨ ਆਉਣਾ ਬਾਕੀ ਹੈ, ਜਿੱਤ ਤਾਂ ਯਕੀਨੀ ਹੈ, ਐਲਾਨ ਹੋਣਾ ਬਾਕੀ ਹੈ।
ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੀ ਕੰਡੀਸ਼ਨ ਸੀਗੀ ਇਹਨਾਂ ਦੀ ਜਦੋਂ ਲਿਆਂਦਾ ਗਿਆ ਤੇ ਕਿੰਨਾ ਕੁ ਜਲਦੀ ਰਿਕਵਰ ਹੋ ਰਹੇ ਨੇ, ਸਭ ਕਿਸ ਤਰ੍ਹਾਂ ਦੀ ਕੰਡੀਸ਼ਨ ਆ ਹੁਣ? ਜਿਵੇਂ ਪਹਿਲਾਂ ਲਿਆਂਦਾ ਸੀ ਇਹਨਾਂ ਨੂੰ, ਉਸ ਵੇਲੇ ਕੀ ਹਾਲ ਸੀਗਾ ਤੇ ਇਸ ਵੇਲੇ ਕੀ ਹਾਲਾਤ ਹੈ ਇਹਨਾਂ ਦੀ?
ਮੈਂ doctor VS Bhogal, Medizone hospital, Kalsa road, Moga ਤੋਂ ਬੋਲ ਰਿਹਾ।
28 ਤਰੀਕ ਨੂੰ ਸਵੇਰੇ ਤਕਰੀਬਨ 8:30 ਵਜੇ ਮੈਨੂੰ ਫੋਨ ਆਇਆ ਕਿ ਜਗਰਾਉਂ ਸਰਬਜੀਤ ਕੌਰ ਮਾਨੂਕੇ ਦਾ ਬਹੁਤ ਬੁਰੀ ਤਰ੍ਹਾਂ ਐਕਸੀਡੇਂਟ ਹੋ ਗਿਆ ਤੇ ਤੁਸੀਂ ਫਟਾਫਟ ਪਹੁੰਚੋ। ਮੈਂ ਉਸੇ ਟਾਈਮ ਤੇ ਗੱਡੀ ਲੈ ਕੇ ਜਦੋਂ ਜਗਰਾਉਂ ਗਿਆ ਤਾਂ ਉਸ ਟਾਈਮ ਤੇ ਸਰਬਜੀਤ ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਸ਼ਿਫਟ ਕਰ ਰਹੀ ਸੀ DMC CMC ਨੂੰ ਭੇਜਣ ਦੇ ਲਈ। ਜਦੋਂ ਮੈਂ ਗੱਡੀ ਦੇ ਵਿੱਚ ਜਾ ਕੇ ਇਹਨਾਂ ਦੇ ਵਾਈਟਲ ਸਾਈਨਸ ਦੇਖੇ ਗਲਾਸਗੋ ਕੋਮਾ ਸਕੇਲ ਦੇ ਅਕੋਰਡਿੰਗ, ਤਾਂ ਮੈਨੂੰ ਥੋੜ੍ਹੀ ਜਿਹੀ ਉਮੀਦ ਲੱਗੀ ਕਿ ਇਹਨਾਂ ਨੂੰ ਹੈਡ ਇੰਜਰੀ ਹੈ, ਲੇਕਿਨ ਜਿੰਨਾ ਚਿਰ ਅਸੀਂ CT scan ਨਹੀਂ ਕਰਾਉਂਦੇ, ਉਸ ਨੂੰ ਰੂਲ ਆਊਟ ਨਹੀਂ ਕਰਦੇ ਐਗਜ਼ੈਕਟਲੀ, ਓਨਾ ਚਿਰ ਅਸੀਂ ਉਸ ਦੇ ਬਾਰੇ ਡਿਸਾਈਡ ਨਹੀਂ ਕਰ ਸਕਦੇ, ਕਿਉਂਕਿ ਸਿਰ ਦੀ ਸੱਟ ਸਾਨੂੰ 72 ਘੰਟੇ ਤੱਕ ਮੋਨੀਟਰ ਕਰਨੀ ਪੈਂਦੀ ਹੈ, ਦੇਖਣਾ ਪੈਂਦਾ ਹੈ। ਪਹਿਲੇ ਜਿਹੜੇ 24 ਘੰਟੇ ਹੁੰਦੇ ਆ, ਬੜਾ ਕਰੂਸ਼ੀਅਲ ਟਾਈਮ ਹੁੰਦਾ, ਉਹ ਬੜਾ ਡੇਂਜਰਸ ਟਾਈਮ ਹੁੰਦਾ। ਉਹਦੇ ਵਿੱਚ ਅਸੀਂ ਫਸਟ ਏਡ ਜਿਹੜੀ ਇਮੀਡੀਏਟਲੀ ਟਰੀਟਮੈਂਟ ਸ਼ੁਰੂ ਕਰਦੇ, ਸਾਨੂੰ ਰਿਜ਼ਲਟ ਅੱਛੇ ਮਿਲ ਜਾਂਦੇ। ਜਦੋਂ ਮੈਂ ਇਹਨਾਂ ਨੂੰ ਅਸੈਸਮੈਂਟ ਕੀਤੀ ਤਾਂ ਮੈਂ ਸਿੱਧਾ ਉੱਥੋਂ ਆਪਣੇ ਲੁਧਿਆਣੇ ਭੇਜਣ ਦੀ ਬਜਾਏ ਮੈਂ ਮੋਗੇ ਜਸਵਾਲ ਸਕੈਨ ਵਾਲੇ ਡਾਕਟਰ ਨੂੰ ਵੀ ਫੋਨ ਕੀਤਾ, ਡਾਕਟਰ ਜਸਵਾਲ ਨੂੰ, ਕਿ ਮੈਨੂੰ ਇਮੀਡੀਏਟਲੀ CT scan report. ਅਸੀਂ ਇੱਥੇ ਗੱਡੀ ਲਿਆਂਦੀ, ਲਿਆ ਕੇ ਅਸੀਂ CT scan ਕਰਵਾਇਆ, ਫਿਰ ਐਕਸਰੇ ਛਾਤੀ ਦਾ ਕਰਵਾਇਆ, ਉਸ ਤੋਂ ਬਾਅਦ ਬਾਂਹ ਦਾ, ਮੋਢੇ ਦਾ, ਤੇ ਉਸ ਤੋਂ ਬਾਅਦ ਸਾਨੂੰ ਰੂਲ ਆਊਟ ਹੋਇਆ ਕਿ ਇਹਨਾਂ ਦੇ ਇੰਟਰਨਲ ਜਿਹੜੀ ਬ੍ਰੇਨ ਦੇ ਵਿੱਚ ਓਨੀ ਇੰਜਰੀ ਨਹੀਂ ਹੈ, ਸੱਟ ਤਾਂ ਹੈ, ਸਿਰ ਦੇ ਉੱਤੇ ਕਾਫੀ ਸੱਟ ਸੀਗੀ ਤੇ ਇੱਕ ਬਾਂਹ ਸੱਜੀ ਟੁੱਟੀ ਹੋਈ ਹੈ। ਸਿਰ ਦੇ ਉੱਤੇ ਜਿਹੜੀ ਪੱਟੀ ਕਰੀ ਹੋਈ ਸੀ ਉਹਦੇ ਅੰਦਰ ਕੋਈ ਸਟਿਚਿੰਗ ਨਹੀਂ ਹੋਈ ਸੀ, ਬਲੀਡਿੰਗ ਹੋ ਰਹੀ ਸੀ, ਅੱਖਾਂ ਵੀ ਕਵਰ ਕੀਤੀਆਂ ਹੋਈਆਂ ਸੀ ਪੂਰੀ ਤਰ੍ਹਾਂ। ਤੇ ਉਸ ਤੋਂ ਬਾਅਦ ਫਿਰ ਮੈਂ ਦੇਖਿਆ ਕਿ CT scan ਦੀ ਮੈਨੂੰ ਇੱਕ ਪੋਜ਼ੀਟਿਵ ਰਿਪੋਰਟ ਲੱਗ ਰਹੀ ਹੈ, ਜਿਹਦਾ ਕਰਕੇ ਮੈਂ ਇਹਨੂੰ ਇੱਥੇ ਕੰਟਰੋਲ ਈਜੀ ਕਰ ਸਕਦਾ। ਸੋ ਮੇਰੇ ਬੱਸ ਦੀ ਟਰੀਟਮੈਂਟ ਬਣਦੀ ਸੀ, ਇਸ ਕਰਕੇ ਮੈਂ ਇੱਥੇ ਹੀ ਹੈ। ਨਾਲ ਦੀ ਨਾਲ ਮੈਨੂੰ ਫੋਨ ਆਉਂਦੇ ਗਏ ਕਿ ਦੂਸਰੇ ਜਿਹੜੇ 4 ਕੈਂਡੀਡੇਟ ਹੋਰ ਨੇ ਸੀਗੇ ਨਾਲ, ਜਿਨ੍ਹਾਂ ਦੇ ਸੱਟਾਂ ਲੱਗੀਆਂ, ਉਹਨਾਂ ਨੂੰ DMC ਜਾ ਰਹੇ ਨੇ। ਫਿਰ ਮੈਂ ਉਹਨਾਂ ਨੂੰ ਫੋਨ ਤੇ ਪੁੱਛਦਾ ਰਿਹਾ ਕਿ ਸਾਰੇ ਗੱਲਬਾਤ ਕਰ ਰਹੇ ਹੈ, ਬੋਲਦੇ ਚੱਲਦੇ ਹੈ? ਮੈਨੂੰ ਇਹ ਜਵਾਬ ਦਿੱਤਾ ਘਬਰਾਏ ਹੋਏ ਨੇ, ਬੋਲਦੇ ਤਾਂ ਠੀਕ ਨੇ, ਇੱਕ ਦੀ ਬਾਂਹ ਟੁੱਟੀ ਹੋਈ ਹੈ, ਇੱਕ ਦੀ ਲੱਤ ਟੁੱਟੀ ਹੋਈ ਹੈ। ਤਾਂ ਮੈਂ ਉਹਨਾਂ ਨੂੰ ਕਿਹਾ ਤੁਸੀਂ ਸਿੱਧੇ ਮੇਰੇ ਕੋਲ ਵਾਪਸ ਆਓ, ਕਿਉਂਕਿ ਦੋ ਜਗ੍ਹਾ ਮੈਨੂੰ ਅਟੈਂਡ ਕਰਨਾ ਬੜੀ ਮੁਸ਼ਕਲ ਆਉਣੀ ਸੀ। ਇਸ ਕਰਕੇ ਮੈਂ ਆਪਣੇ ਫਰੈਂਡ ਜਿਹੜੇ ਆ ਡਾਕਟਰ ਆਰਥੋ ਸਰਜਨ ਇੱਥੇ, ਡਾਕਟਰ ਸ਼ਪਾਲ ਸੰਧੂ, ਉਹਨਾਂ ਨੂੰ ਮੈਂ ਫੋਨ ਕੀਤਾ ਕਿ ਜਿਹੜੇ ਫ੍ਰੈਕਚਰ ਦੇ ਪੇਸ਼ੈਂਟ ਹੈ, ਮੈਂ ਤੁਹਾਡੇ ਕੋਲ ਡਾਇਰੈਕਟ ਭੇਜ ਰਿਹਾ, ਇਮੀਡੀਏਟਲੀ ਉਹਨਾਂ ਨੂੰ ਪਲੀਜ਼ ਅਟੈਂਡ ਕਰ ਲੈਣਾ। ਸੋ ਮੈਂ ਇਹਨੂੰ ਆਪਣੇ ਹਸਪੀਟਲ ਲਿਆ ਸਰਬਜੀਤ ਕੌਰ ਨੂੰ। ਇੱਥੇ ਆ ਕੇ ਮੈਂ ਇਹਨਾਂ ਦੇ ਸਾਰਾ ਕਲੀਨ ਕਰਕੇ ਵੂੰਡ ਸਾਫ਼ ਕੀਤਾ, ਵਿੱਚੋਂ ਪੀਸ ਕੱਢੇ, ਕੱਚ ਦੇ ਪੀਸ ਜਿਹੜੇ ਆ ਸਾਰੇ ਸਿਰ ਦੇ ਵਿੱਚੋਂ ਜ਼ਖਮ ਦੇ ਵਿੱਚੋਂ ਕੱਢੇ। ਕੱਢਣ ਤੋਂ ਬਾਅਦ ਫਿਰ ਮੈਂ ਇਸ ਦੀ ਸਾਰੀ ਦੀ ਸਾਰੀ ਰਿਪੇਅਰ ਕੀਤੀ ਜਿਹੜੀਆਂ ਵੀ ਸਿਰ ਦੇ ਉੱਤੇ ਇੰਜਰੀ ਸੀ।
ਰਿਕਵਰੀ ਦੀ ਉਮੀਦ ਆਪਾਂ ਕਿੰਨੀ ਕੁ ਜਲਦੀ ਕਰ ਸਕਦੇ ਹਾਂ ਬੀਬੀ ਜੀ ਦੀ ਵੀ?
ਦੇਖੋ, ਹੁਣ ਰਿਕਵਰੀ ਦੀ ਉਮੀਦ ਤੁਹਾਡੇ ਸਾਹਮਣੇ ਬੈਠਾ ਪੇਸ਼ੈਂਟ ਖਾਣਾ ਪੀਣਾ ਖਾ ਰਿਹਾ ਹੈ, ਅੱਛਾ ਹੈ, ਓਰੀਐਂਟਡ ਹੈ, ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰ ਰਿਹਾ ਹੈ। ਸੋ ਇਸ ਤੋਂ ਵੱਧ ਸਾਨੂੰ ਕੀ ਖੁਸ਼ੀ ਹੋ ਸਕਦੀ ਹੈ? ਕੁਝ ਐਦਾਂ ਜ਼ਰੂਰ ਹੁੰਦਾ ਕਿ ਇੰਨੀਆਂ ਡਰੱਗਸ ਲੱਗੀਆਂ ਹੁਣ, ਇੰਨੇ ਮੇਜਰ ਟਰੋਮਾ ਦੇ ਵਿੱਚ ਕੁਝ ਸੈਡੇਸ਼ਨਸ ਹੁੰਦੀਆਂ ਨੇ, ਕੁਝ ਉਹਨਾਂ ਦੇ ਇਫੈਕਟਸ ਹੁੰਦੇ ਨੇ, ਕੁਝ ਜਿਹੜੀ ਹੈ ਕਨਕਸ਼ਨ ਇੰਜਰੀਜ਼ ਹੋਈਆਂ ਹੁੰਦੀਆਂ ਨੇ, ਬਾਡੀ ਨੂੰ ਝਟਕੇ ਲੱਗੇ ਹੁੰਦੇ ਨੇ ਜਾਂ ਬ੍ਰੇਨ ਨੂੰ ਕਨਕਸ਼ਨ ਇੰਜਰੀ, ਉਹਦੇ ਵਿੱਚੋਂ ਬਾਹਰ ਆਉਣ ਵਾਸਤੇ ਥੋੜਾ ਟਾਈਮ ਲੱਗਦਾ। ਇਸ ਕਰਕੇ ਮੈਂ 72 ਘੰਟੇ ਇਹਨਾਂ ਨੂੰ ਆਪਣੇ ਕੋਲੇ ਹੀ ਰੱਖਾਂਗਾ, ਉਨੀ ਦੇਰ ਮੈਂ ਅਲਾਉ ਨਹੀਂ ਕਰਾਂਗਾ ਕਿਤੇ ਬਾਹਰ ਜਾਣ।
ਬੀਬੀ ਜੀ, ਕੋਈ ਜਾਂਦੇ ਹੋਏ ਕੋਈ ਸੁਨੇਹਾ ਹੋਰ ਕੋਈ ਆਪਣੇ ਸਪੋਰਟਰਾਂ ਦੇ ਲਈ ਕੋਈ?
ਮੈਂ ਇੱਕੋ ਗੱਲ ਕਹਿਣੀ ਚਾਹੁੰਦੀ ਹਾਂ, ਆਪਾਂ ਜਿਹੜਾ ਸਮਾਜ ਸਿਰਜਣ ਚੱਲੇ ਹਾਂ ਉਹ ਆਪਣੇ ਸਾਰਿਆਂ ਦਾ, ਉੱਥੇ ਮੈਂ ਜਾਂ ਕੋਈ ਹੋਰ ਜ਼ਰੂਰੀ ਨਹੀਂ, ਉੱਥੇ ਸਾਰੇ ਜ਼ਰੂਰੀ ਆ। ਸਾਰੇ ਵੀਰ ਆਪਣੇ ਆਪਣੇ ਕੰਮ ਸੰਭਾਲ ਕੇ ਇੱਕ ਵੱਡੀ ਲੀਡ ਤੇ 4 ਫਰਵਰੀ ਨੂੰ ਝਾੜੂ ਨੂੰ ਵੋਟ ਪਾ ਕੇ ਜਿਤਾਈਏ, ਤਾਂ ਕਿ ਜਿਹੜੇ ਸੁਪਨਿਆਂ ਦਾ ਸਮਾਜ ਭਗਤ ਸਿੰਘ ਹੁਣੀ ਸਿਰਜਣਾ ਚਾਹੁੰਦੇ ਸੀ, ਆਪਾਂ ਇਕੱਠੇ ਹੋ ਕੇ ਸਿਰਜੀਏ। ਇਨਕਲਾਬ ਜਿੰਦਾਬਾਦ।
ਸੋ ਇਹ ਸਨ ਹਲਕਾ ਜਗਰਾਉਂ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬੀਬੀ ਸਰਬਜੀਤ ਕੌਰ। ਮੈਂ ਕੈਮਰਾਮੈਨ ਜਸਵੀਰ ਹੇਰਾਂ ਦੇ ਨਾਲ ਸਨੀ ਸੂਜਾਪੁਰ, ਪਹਿਰੇਦਾਰ ਟੀਵੀ ਲਈ ਮੋਗਾ।